ਬਾਬਾ ਜੀ, ਜਿਹੜਾ ਅੱਜ ਵਿਆਹ ਸਮਾਗਮ ਕਰਵਾਇਆ, ਕੀ ਸੰਦੇਸ਼ ਹੈ?
ਸਾਰੀ ਸੰਗਤ ਨੂੰ ਦਾਸ ਬੰਨਿਓ ਪਹਿਲਾਂ ਲੱਖ ਲੱਖ ਵਧਾਈ, ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦਾਂ ਸਿੰਘਾਂ ਦੇ ਸਥਾਨਾਂ ਤੇ ਜੋ ਅੱਜ ਅਸੀਂ ਪਹਿਲਾ ਆਸ਼ੀਰਵਾਦ ਕਾਰਜ ਕੀਤਾ ਹੈ, ਇਹ ਗਰੀਬ ਲੜਕੀ ਦਾ ਕਾਰਜ ਕੀਤਾ ਹੈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਆ। ਇਲਾਕਾ ਨਿਵਾਸੀ ਸੰਗਤਾਂ ਦਾ ਬੜਾ ਸਹਿਯੋਗ ਮਿਲਿਆ। ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਅੱਜ ਇਹ ਕਾਰਜ ਸ਼ੁਰੂ ਕੀਤਾ ਹੈ। ਲੜਕੀ ਦਾ ਇੱਕ ਦਾ ਕਾਰਜ ਹੋਇਆ ਹੈ ਤੇ ਅੱਗੇ ਤੋਂ ਅਸੀਂ ਹੋਰ ਗਰੀਬ ਲੜਕੀਆਂ ਦੇ ਕਾਰਜ ਆਰੰਭ ਕੀਤੇ ਹਨ। ਕੋਈ ਵੀ ਪਰਿਵਾਰ ਦੀ ਲੜਕੀ ਗਰੀਬ ਹੋਵੇ, ਉਹ ਦਾਸ ਨਾਲ ਸੰਪਰਕ ਕਰਨ ਤਾਂ ਕਿ ਅਸੀਂ ਅੱਗੇ ਤੋਂ ਵੀ ਵੱਧ ਚੜ੍ਹ ਕੇ ਲੜਕੀਆਂ ਦੇ, ਗਰੀਬਾਂ ਦੇ ਕਾਰਜ ਕਰਾਂਗੇ। ਹੋਰ ਵੀ ਕਾਰਜ ਕਰਨੇ ਆ, ਪਰ ਸੰਗਤਾਂ ਦੇ ਸਹਿਯੋਗ ਨਾਲ ਹੋਣੇ ਆ। ਸਾਰੀਆਂ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਸਹਿਯੋਗ ਹੈ ਭਾਈ। ਇਸ ਤਰ੍ਹਾਂ ਹੀ ਆਪਾਂ ਸ਼ਹੀਦਾਂ ਸਿੰਘ ਦੇ ਸਥਾਨਾਂ ਤੋਂ ਸੇਵਾ ਨਿਭਾਉਣੀ ਆ। ਦਾਸ ਸਾਰੀ ਸੰਗਤ ਨੂੰ ਬੇਨਤੀ ਕਰਦਾ, ਇੱਕ ਤਾਂ ਭਾਈ ਗੁਰੂ ਵਾਲੇ ਬਣੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ ਤੇ ਇਹ ਸੇਵਾ ਵਿੱਚ ਵੱਧ ਤੋਂ ਵੱਧ ਸਾਰੀ ਸੰਗਤ ਯੋਗਦਾਨ ਪਾਓ, ਜਿੰਨਾ ਵੀ ਕਿਸੇ ਦੀ ਸ਼ਰਧਾ ਹੈ। ਸਾਰੀ ਸੰਗਤ ਨੂੰ ਦਾਸ।
ਇਸ ਤੋਂ ਇਲਾਵਾ ਕੋਈ ਹੋਰ ਸਮਾਗਮ ਵੀ ਕਰਨਾ?
ਹਾਂਜੀ, ਇਸ ਤੋਂ ਇਲਾਵਾ ਅਸੀਂ ਪਹਿਲਾਂ ਹੋਲੇ ਮਹੱਲੇ ਤੇ ਪੰਜ ਦਿਨ ਲੰਗਰ ਚੱਲਿਆ ਜੀ ਸਾਡਾ। ਉੱਦਾਂ ਲੰਗਰ ਸਾਡਾ ਚੌਵੀ ਘੰਟੇ ਜਾਰੀ ਆ, ਰਾਤ ਨੂੰ ਲੰਗਰ ਚੱਲਦਾ ਹੈ। ਚਾਹ, ਲੱਸੀ, ਪ੍ਰਸ਼ਾਦੇ ਦਾ ਲੰਗਰ ਇੱਥੇ ਜਾ- ਜਾਰੀ ਹੈ ਚੌਵੀ ਘੰਟੇ। ਤੇ ਪਹਿਲਾਂ ਅਸੀਂ ਹੋਲੇ ਮਹੱਲੇ ਦਾ ਲੰਗਰ ਲਗਾਇਆ, ਉਹਦੇ 'ਚ ਕੈਂਪ ਲਗਾਇਆ, ਅੱਖਾਂ ਦਾ ਕੈਂਪ, ਦਵਾਈਆਂ ਦਾ ਮੈਡੀਕਲ ਕੈਂਪ, ਖੂਨਦਾਨ ਕੈਂਪ, ਔਰ ਲੜਕੀਆਂ ਨੂੰ ਅਸੀਂ ਦਾਜ ਵੀ ਦਿੱਤਾ ਹੈ, ਜੋ ਕਿ ਬੈੱਡ, ਪੇਟੀ, ਹੋਰ ਵੀ ਜਿੰਨਾ ਕੋਈ ਭਾਂਡੇ ਬਰਤਨ ਜੋ ਵੀ ਆ, ਬਿਸਤਰੇ, ਉਹ ਵੀ ਅਸੀਂ ਜਿੰਨੀ ਵੀ ਸ਼ਰਧਾ ਸੰਗਤ ਦੀ ਆਉਂਦੀ ਆ, ਉਹ ਅਸੀਂ ਲੜਕੀ ਨੂੰ ਪਾਉਂਦੇ।
ਅੱਜ ਕਿੰਨੇ ਲੜਕੀਆਂ ਦੇ ਘਰ?
ਅੱਜ ਇੱਕ ਲੜਕੀ ਦਾ ਕਾਰਜ ਹੋਇਆ।
ਪ੍ਰਧਾਨ ਜੀ, ਅੱਜ ਵਿਆਹ ਸਮਾਗਮ 'ਚ ਪਹੁੰਚੇ, ਕੋਈ ਸੰਦੇਸ਼?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਾਰਜ ਹੋਇਆ ਇੱਥੇ, ਮੈਂ ਗਰੀਬ ਧਾਰੀ ਕਵਾਂਗਾ ਪਰਿਵਾਰ ਨੂੰ, ਪਰ ਜਿਹੜੀ ਚੀਜ਼ ਦੀ ਲੋੜ ਹੈ ਕਿਸੇ ਇਦਾਂ ਦੇ ਪਰਿਵਾਰਾਂ ਨੂੰ, ਉਹ ਸਾਡਾ ਫਰਜ਼ ਬਣਦਾ ਸੀ। ਜਿਹੜੀ ਕੌਮ ਹੈ, ਉਹ ਜਿਹਦੇ 'ਚ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰਿਆਂ ਦਾ ਫਰਜ਼ ਹੈ। ਤੇ ਇਹ ਜੋ ਕਾਰਜ ਅੱਜ ਬਾਬਾ ਜਗੀਰ ਸਿੰਘ ਜੀ ਸੰਤ ਮਹਾਂਪੁਰਸ਼ਾਂ ਨੇ ਆਰੰਭ ਕੀਤਾ, ਉਹ ਨਿਰੰਤਰ ਸਾਡਾ ਅੱਜ ਤੋਂ ਜਾਰੀ ਹੋ ਗਿਆ। ਇੱਥੇ ਮਹੀਨੇ 'ਚ ਇੱਕ ਵਾਰੀ, ਦੋ ਵਾਰੀ ਜਾਂ ਜਿੰਨਾ ਵੀ ਹੋ ਸਕੇ, ਇੱਥੇ ਇਸੇ ਤਰ੍ਹਾਂ ਹੀ ਸੇਵਾਵਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ। ਅੱਜ ਜੋ ਵਿਆਹ ਕਾਰਜ ਹੋਇਆ, ਉਹਦੇ ਵਿੱਚ ਇੱਧਰ ਦੇਖ ਲਓ, ਬੈੱਡ ਦਿੱਤਾ, ਪੇਟੀ ਦਿੱਤੀ ਗਈ, ਹੋਰ ਲੋੜੀਂਦਾ ਸਮਾਨ ਦਿੱਤਾ ਗਿਆ। ਤੇ ਪਰੰਤੂ ਘੱਟ ਤੋਂ ਘੱਟ ਜੇ ਜ਼ਿਆਦਾ ਤੁਸੀਂ ਆਪ ਤੁਹਾਡੇ ਕੈਮਰੇ ਰਾਹੀਂ ਸਾਰਾ ਪਤਾ ਚੱਲ ਗਿਆ ਵੀ ਘੱਟ ਤੋਂ ਘੱਟ ਸੌ, ਡੇਢ, ਦੋ ਸੌ ਬੰਦਾ ਵੀ ਇੱਥੇ ਇਕੱਠਾ ਹੋਇਆ ਸੰਗਤ ਦਾ। ਸੋ ਜਿਹਦੇ ਵਿੱਚ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਜਥੇਦਾਰ ਚਮਕੌਰ ਸਾਹਿਬ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ। ਦਾਸ ਜਿੱਥੇ ਇੰਟਰਨੈਸ਼ਨਲ ਢਾਡੀ ਹੈ, ਉੱਥੇ ਮੈਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਸੋ ਸੀਨੀਅਰ ਉਪ ਪ੍ਰਧਾਨ ਪੰਜਾਬ ਵੱਲੋਂ ਵੀ ਹਾਜ਼ਰੀ ਲਵਾਈ ਹੈ ਕਿ ਅਸੀਂ ਇਦਾਂ ਦੇ ਕਾਰਜਾਂ ਵਿੱਚ ਹਿੱਸੇ ਪਾਉਂਦੇ ਰਹਾਂਗੇ। ਤੇ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਚੱਲ ਕੇ ਇਸ ਪ੍ਰੋਗਰਾਮ ਨੂੰ ਪੂਰੀ ਦੁਨੀਆ ਨੂੰ ਵਿਖਾਉਣਾ ਹੈ ਤੇ ਦੁਨੀਆ ਜਿਹੜੀ ਹੈ ਉਹ ਦਾਨ ਕਰਨ ਲਈ ਜੁੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।